ਰਾਜਾ ਵੜਿੰਗ ਜਿਹੇ ਜਿਹੇ ਕੁੜਤੇ ਪਜਾਮੇ ਪਾਉਣ ਦਾ ਸ਼ੌਕੀਨ ਆ, ਉਦੋਂ ਵੀ ਵਧੀਆ ਕੁੜਤੇ ਪਜਾਮੇ ਜਿਹੜੇ ਮਰਜ਼ੀ ਕਲਰ 'ਚ ਬਾਈ ਬੇਅੰਤ ਤਿਆਰ ਕਰ ਦੂਗਾ ਰਾਏਕੋਟ ਸ਼ਹਿਰ 'ਚ। ਬਾਕੀ ਆਉਣ ਦੀ ਲੋੜ ਵੀ ਨਹੀਂ, ਜੇ ਤੁਹਾਡੇ ਕੋਲੇ ਨਹੀਂ ਟਾਈਮ ਤਾਂ ਨਾ ਆਇਓ, ਫੋਨ ਤੇ ਨਾਪ ਲੈ ਕੇ ਬਣਾ ਦੋਗੇ ਬਾਈ?
ਹਾਂਜੀ ਹਾਂਜੀ ਵੀਰ ਜੀ, ਘਰੇ ਵੀ ਕੋਰੀਅਰ ਜੀ।
ਘਰੇ ਵੀ ਭੇਜ ਦੂੰਗਾ ਅਗਲੇ ਦੇ। ਜੇ ਆ ਕੇ ਕਿਸੇ ਨੇ ਕਰਵਾਉਣਾ ਤਾਂ ਆ ਕੇ ਵੀ ਕਰਵਾ ਸਕਦਾ।
ਹਾਂਜੀ ਹਾਂਜੀ
ਜਿਵੇਂ ਆਹ ਕੱਪੜਾ ਬਾਈ, ਇਹ ਪਾਇਆ ਹੁੰਦਾ ਬੜੇ ਬੜੇ ਮੰਤਰੀਆਂ ਦੇ, ਹੁਣ ਵਾਲੇ ਤਾਂ ਨਹੀਂ ਪਾਉਂਦੇ, ਪਹਿਲਾਂ ਵਾਲੇ ਪਾਉਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮਹਿੰਗਾ ਹੋਊਗਾ?
ਨਹੀਂ ਨਹੀਂ, ਮਹਿੰਗਾ ਨਹੀਂ ਗਾ ਵੀਰੇ।
ਹਾਂ,
ਇਹ ਜਾਣੀ ਕਿ 2500-2700 ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲ। ਇਹ ਪਿਓਰ ਲੈਲਨ ਆ ਵੀਰੇ।
ਇਹ ਚੜ ਜਾਂਦਾ ਹੈਗਾ?
ਨਹੀਂ ਨਹੀਂ, ਇਹ ਧੋ ਕੇ ਬਣਾਉਣੇ ਆ ਪਹਿਲਾਂ।
ਗਾਰੰਟੀਆਂ ਵੀ ਚੜਦਾ ਨਹੀਂਗਾ?
ਗਾਰੰਟੀ ਹੈ, ਗਾਰੰਟੀ ਹੈ, ਸਾਡੇ ਕੋਲੇ ਸੱਟ ਜਿਓ ਜੇ ਜਾਣੀ ਕਿ ਕੁਝ ਵੀ ਹੁੰਦਾ।
ਕਿੰਨੇ ਕੁ ਰੰਗ ਨੇ ਕੁੜਤੇ ਪਜਾਮੇ 'ਚ?
ਵੀਰੇ ਅਨਲਿਮਟਿਡ ਆ, ਸਾਰੇ ਕਲਰ ਆ, ਇਹ ਜਾਣੀ ਡਿਸਪਲੇ ਕੀਤੇ ਹੋਏ ਆ।
ਹਾਂ, ਆਹ ਜਿਵੇਂ ਗੁਲਾਬ ਸਿੱਧੂ ਦੇ ਪਾਏ ਹੁੰਦੇ ਕੋ ਆ ਗਿਆ ਨਾ,
ਬਾਕੀ ਆਪਣੇ ਕੋਲ ਇਹ ਰੈੱਡ ਕਲਰ, ਸਾਰੇ ਕਲਰ ਹੀ ਆਪਣੇ ਕੋਲ ਅਵੇਲੇਬਲ ਨੇ ਵੀਰੇ।
ਡਿਜ਼ਾਈਨ ਜਿਹੜਾ ਮਰਜ਼ੀ ਕਦੋਂ ਉਹੀ ਤਿਆਰ ਕਰ ਦੋਗੇ?
ਜਿਹੜਾ ਮਰਜ਼ੀ ਪਠਾਣੀ, ਮੁਕਤਸਰੀ, ਜਿਹੜਾ ਮਰਜ਼ੀ ਹੋਵੇ ਆਪਾਂ ਬਣਾ ਦਿੰਦੇ।
ਬਣਾ ਦੋਗੇ, ਇਹ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਬਈ, ਆਹ ਵੇਖੋ, ਆਹ ਬਈ ਸ਼ਰਟਾਂ ਦਾ ਕੱਪੜਾ ਆ ਗਿਆ।
ਇਹ ਸ਼ਰਟਾਂ ਦਾ ਜੀ, ਜਿਵੇਂ ਚੈੱਕ ਆ ਗਈ ਸ਼ਰਟ।
ਆਹ ਵੇਖੋ, ਆਹ ਸ਼ਰਟ ਆ ਗਈ ਚੈੱਕ ਹਨਾ, ਆਹ ਸ਼ਰਟ ਆ ਗਈ, ਆਹ ਪੈਂਟ ਆ ਗਈ।
ਹਾਂਜੀ, ਜਿਵੇਂ ਇਹ ਪੈਂਟ ਆ ਗਈ, ਆਹ ਜੀਨਾਂ ਵੀ।
ਪੈਂਟ ਜੀਨ ਦੀ ਵੀ ਬਣਾ ਦਿੰਦੇ ਹੋਗੇ? ਮੇਨ ਲੋੜ ਆ ਬਾਈ ਕੋਟ ਪੈਂਟਾਂ ਦੀ, ਨਾਪ ਨਹੀਂ ਆਉਂਦਾ ਬਹੁਤ ਬੰਦਿਆਂ ਦੇ ਹਨਾ।
ਹਾਂਜੀ, ਨਾਪ ਵੀ ਜੀ ਆਏ ਆ, ਜਿਵੇਂ ਹੁਣ NRI ਬਾਹਰ ਚੱਲਦਾ, ਆਪਣੇ ਵਿਆਹ ਫੰਕਸ਼ਨ ਚੱਲ ਪਿਆ ਬਾਹਰ ਵਿਆਹਾਂ ਦੇ।
ਉਹ ਤਾਂ ਆਉਣਗੇ ਬਾਹਰ ਵਿਚਾਰੇ, ਐ ਨਹੀਂ ਪਤਾ ਬਰਾਤ ਤੋਂ ਇੱਕ ਦਿਨ ਪਹਿਲਾਂ ਆਉਣ, ਫਿਰ ਤੁਹਾਨੂੰ ਕਿਵੇਂ ਨਾਪ ਦੇਣ?
ਹਾਂਜੀ ਹਾਂਜੀ। ਨਹੀਂ ਨਹੀਂ, ਨਾਪ ਆ ਵੀਡੀਓ ਕਾਲ ਤੇ ਜਿਵੇਂ।
ਅੱਛਾ, ਪਹਿਲੀ ਉਹਨਾਂ ਦੇ ਆਉਂਦਿਆਂ ਨੂੰ ਤਿਆਰ ਹੋਊਗਾ।
ਹਾਂਜੀ ਹਾਂਜੀ, ਜਿਵੇਂ ਆਪਣੇ ਇੱਥੇ ਹੁਣ ਆਫ ਸੀਜ਼ਨ ਆ, ਇੱਥੇ ਕੁੜਤੇ ਪਜਾਮੇ ਸੀਜ਼ਨ ਆ, ਬਾਹਰ ਹੁਣ ਸਾਡੇ ਕੋਲ ਜਾਣੀ ਪੈਂਟਾਂ ਕੋਟਾਂ ਦਾ ਬਾਹਰ ਵਿਆਹ ਚੱਲਦੇ ਆ ਜੀ।
ਦੋਸਤੋ, ਵੀਡੀਓ ਤੁਹਾਡੇ ਬਾਹਰਲੇ ਦੋਸਤਾਂ ਨੂੰ ਭੇਜ ਦਿਓ। ਆਹ ਪਿਆ ਕੋਟ ਪੈਂਟਾਂ ਦਾ ਕੱਪੜਾ, ਕਿਹੜੀ ਕੰਪਨੀ ਦਾ ਇਹ?
ਇਹ ਸੀਆਰਾਮ ਤੇ D&J ਤੇ ਰੇਮੰਡ ਬ੍ਰਾਂਡ ਨਹੀਂ, ਦੇਸੀ ਨਹੀਂ ਵਰਤਦੇ।
ਬ੍ਰਾਂਡ ਆ, ਕੋਈ ਦੇਸੀ ਚੀਜ਼ ਨਹੀਂ ਹੈਗੀ। ਆਹ ਸ਼ਰਟਾਂ ਦਾ ਕੱਪੜਾ ਹੈਗਾ।
ਹਾਂਜੀ ਹਾਂਜੀ ਵੀਰ ਜੀ, ਇਹ ਸ਼ਰਟਾਂ ਦਾ ਜੀ, ਸਾਰੀ ਸ਼ਰਟਿੰਗ ਆ ਸਾਰੀ।
ਆਹਾ, ਬੜੀਆਂ ਘੈਂਟ ਬਈ ਸ਼ਰਟਾਂ। ਆਹ ਦੇਖੋ, ਆਹ ਦੇਖ ਲਓ, ਆਹ ਸ਼ਰਟ ਕਿਥੇ ਬਰਬਰੀ ਦੀ ਪਈ ਆ, ਇਹ 2-3 ਸਾਲ ਪਹਿਲਾਂ ਮੈਂ ਸਮਾਈ ਸੀ। ਪੂਰੀ ਵਧੀਆ ਹੰਡੀ ਆ, ਜਾਣੀ ਕਿ ਮਤਲਬ 100 ਕੁ ਵਾਰ ਪਾਲੀ ਹੋਊ ਨਾ, ਉਹੀ ਜੀ ਪਈ ਆ ਹਾਲੇ ਵੀ।
ਬਿਲਕੁਲ ਬਿਲਕੁਲ।
ਆਹ ਕੱਪੜਾ ਕਾਹਦਾ ਆ ਗਿਆ ਬਈ?
ਇਹ ਵੀ ਕੁੜਤਾ ਪਜਾਮਾ ਆ ਗਿਆ ਜੀ। ਆਹ ਜੈਕਟਾਂ ਜਿਵੇਂ ਬਾਹਰ,
ਆਹ ਜੈਸੇ ਜੈਕਟਾਂ 'ਚ ਕਿਹੜੇ ਕਿਹੜੇ ਕਲਰ ਨੇ?
ਇਹ ਜੈਕਟਾਂ 'ਚ ਆਪਣੇ ਕੋਲ ਕਲਰ ਤਾਂ ਅਨਲਿਮਟਿਡ ਹੀ ਮਿਲ ਜਾਣੇ ਆ ਜੀ। ਕਲਰ ਆਪਣੇ।
ਹਾਂ, ਜਿਵੇਂ ਆਹ ਪਿਆ ਨਾ, ਯੈਲੋ ਪਿਆ, ਰੈੱਡ ਪਿਆ ਗਾ, ਆਹ ਪਿਆ ਗਾ।
ਹਾਂਜੀ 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 ਹਾਂਜੀ। ਇਹ ਮੇਨ ਮੇਨ ਆਪਾਂ ਡਿਸਪਲੇ ਤੇ ਲਾ ਕੇ ਰੱਖਦੇ ਹਾਂ, ਜਗ੍ਹਾ ਕਰਕੇ ਥੋੜਾ ਜਿਹਾ ਨਾ ਆਪਾਂ ਨੂੰ ਡਿਸਪਲੇ ਜਾਣੀ ਥੋੜੇ ਲਾ ਕੇ ਰੱਖਣੇ ਹੁੰਦੇ, ਆਪਣੇ ਕੋਲ ਸਾਰੇ ਆ।
ਰਾਏਕੋਟ ਵਿਖੇ ਬਾਈ ਉਹਨਾਂ ਦਾ ਸ਼ੋਰੂਮ ਆ ਕੱਪੜੇ ਸਵਾਉਣ ਦਾ। ਸ਼ਰਟਾਂ ਬਈ ਕਈ ਵਾਰ ਨਾਪ ਨਹੀਂ ਆਉਂਦੇ ਕਿਸੇ ਦੇ, ਟਾਈਟ ਹਨਾ, ਫਿਟਿੰਗ ਜੀ ਨਹੀਂ ਆਉਂਦੀ।
ਚੈੱਕ ਦੇ।
ਆਹ ਦੇਖੋ, ਜਿਹੀ ਜਿਹੀ ਮਰਜ਼ੀ ਤਿਆਰ ਕਰਾ ਲਓ ਬਾਈ ਤੋਂ, ਕਿੰਨੀ ਘੈਂਟ ਸ਼ਰਟ ਬਣਾਈ ਹੈਗੀ।
ਹਾਂਜੀ ਹਾਂਜੀ। ਆਹ ਲੇਲਨ ਦੇ ਵਿੱਚ ਬਣਿਆ ਹੋਇਆ ਜੀ ਕੁੜਤਾ ਪਜਾਮਾ।
ਆਹ ਆ ਗਿਆ ਕੁੜਤਾ ਪਜਾਮਾ ਜਿਹੜਾ ਰਾਜੇ ਵੜਿੰਗ ਦੇ ਪਾਇਆ ਹੁੰਦਾ ਹੈਗਾ, ਮੰਨਦੇ ਹੋ?
ਹਾਂਜੀ ਹਾਂਜੀ, ਪਿਓਰ ਲੇਲਨ ਚ ਹੈ ਜੀ।
ਪਿਓਰ ਲੀਲਣ, ਧੋ ਕੇ ਹੋਰ ਮੋਟਾ ਸਟਾਪ ਹੋ ਜੂ ਨਾ।
ਹਾਂਜੀ ਹਾਂਜੀ ਹਾਂਜੀ, ਗੱਫ ਹੋ ਜਾਂਦਾ ਧੋਖਾ।
ਅੱਛਾ, ਆਹ ਦੇਖ ਲਓ, ਇਹਦੇ ਨਾਲ ਪਜਾਮਾ ਜਿਹੜਾ ਮਰਜ਼ੀ, ਚਾਹੇ ਪਲਾਸਟਿਕ ਵਾਲਾ ਸਮਿਆ ਲਓ, ਚਾਹੇ ਜੇਬਾਂ ਵਾਲਾ ਸਮਿਆ ਲਓ, ਪੈਂਟ ਵਾਲਾ ਸਮਿਆ ਲਓ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਪਹੁੰਚਾ ਦਿਓ, ਜਿਹਨੇ ਵੀ ਇਸ ਤਰ੍ਹਾਂ ਦੇ ਕੁੜਤੇ ਪਜਾਮੇ, ਕੋਟ ਪੈਂਟ, ਪੈਂਟਾਂ, ਸ਼ਰਟਾਂ ਸਮਾਉਣੀਆਂ ਨੇ, ਬਾਈ ਕੋਲੇ ਰਾਏਕੋਟ ਆ ਜਾਓ। ਆਉਣ ਦਾ ਨਹੀਂ ਟਾਈਮ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈਗਾ, ਤੁਸੀਂ ਇਹ ਤੇ ਆਨਲਾਈਨ ਵੀ ਨਾਪ ਦੇ ਸਕਦੇ ਹੋ, ਤੁਹਾਡੇ ਘਰੇ ਕੋਰੀਅਰ ਪਹੁੰਚ ਜੂਗਾ। ਇੱਕ ਵਾਰ ਆਹ ਲੋਕੇਸ਼ਨ ਦਿਖਾ ਦਈਏ ਬਈ।
ਹਾਂਜੀ,
ਲੋਕੇਸ਼ਨ ਕਿਹੜੀ ਜਗ੍ਹਾ ਬਾਈ ਦੇ ਜਿੱਥੇ ਆਪਾਂ ਖੜੇ ਹੈਗੇ?
ਇਹ ਬੱਸ ਸਟੈਂਡ ਰਾਏਕੋਟ ਜੀ।
ਬੱਸ ਸਟੈਂਡ ਰਾਏਕੋਟ। ਅੱਛਾ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੀ ਹੈਗਾ।
ਹਾਂਜੀ ਹਾਂਜੀ।
ਇੱਕ ਮੇਨ ਗੱਲ ਬਈ ਹਨਾ, ਆਪਾਂ ਜਦੋਂ ਆਉਣੇ ਆਗੇ ਗੱਡੀਆਂ ਖੜਾਉਣ ਨੂੰ ਥਾਂ ਨਹੀਂ ਹੁੰਦਾ, ਖੁੱਲੀ ਡੁੱਲੀ ਬਾਈ ਉਹਨਾਂ ਦੀ ਪਾਰਕਿੰਗ ਹੈਗੀ। ਇੱਥੇ ਉੱਪਰ ਵੇਖੋ, ਆਹ ਦਿਖਾ ਦੇ ਵੀ ਮਾਲਵਾ ਬੈਲਟ।
ਪੂਰਾ ਘੈਂਟ ਕੰਮ ਆ, ਪੁਰਾਣਾ ਕੰਮ ਹੈਗਾ। ਮੈਂ ਬਹੁਤ ਵਾਰ ਕੁੜਤਾ ਪਜਾਮਾ ਸਮਾਇਆ, ਸਿਰਾ ਕੰਮ ਹੁੰਦਾ ਹੈਗਾ। ਕੱਪੜੇ ਪੈਂਟਾਂ ਸ਼ਰਟਾਂ ਵੀ ਸਵਾਈਆਂ ਨੇ, ਘੈਂਟ ਕੰਮ ਹੈਗਾ। ਤੇ ਘੈਂਟ ਬੰਦਿਆਂ ਨੂੰ ਸ਼ੇਅਰ ਕਰਨਾ ਹੁਣ ਤੁਹਾਡੀ ਮਰਜ਼ੀ ਆ, ਜਰੂਰ ਕਰ ਦਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਤੇ ਪੇਜ ਬਾਈ ਦਾ ਜਰੂਰ ਫੋਲੋ ਕਰ ਲਿਓ। ਕੀ ਨਾਮ ਤੇ ਪੇਜ?
ਮਾਲਵਾ ਬੈਲਟ _00010।
ਕਿਉਂਕਿ ਇਹ ਪੇਜ ਤੇ ਨਿੱਤ ਨਵੇਂ ਡਿਜ਼ਾਈਨ ਬਾਈ ਉਰੀ ਜੋ ਵੀ ਬਣਾਉਂਦੇ ਆ ਉਹ ਦਿਖਾਉਂਦੇ ਰਹਿੰਦੇ ਹੈਗੇ। ਦੇਖਣ ਲਈ ਪੇਜ ਫੋਲੋ ਕਰਨਾ ਪੈਣਾ ਹੈਗਾ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਲੈ ਲਿਓ। ਧੰਨਵਾਦ ਜੀ।